ਆਸ਼ੀਰਵਾਦ ਕਰੀ। ਕਿਰਪਾਲ ਭਾਜੀ ਆ ਜਾਓ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਸਾਡੇ ਸਾਰੇ ਭਰਾਵਾਂ ਦਾ। ਬਿੰਦਾ ਢਿੱਲੋਂ, ਹਰਕੀਰਤ ਸਿੰਘ ਜੀ ਸਰਹਾਲ ਮੰਡੀ ਤੇ ਚੰਨਾ ਲਿੱਦੜ। ਜਿਹੜੀਆਂ ਸ਼ਖਸੀਅਤਾਂ ਸਾਡੇ ਦਰਮਿਆਨ ਪਹੁੰਚੀਆਂ ਨੇ, ਇਹ ਸਰਦਾਰ ਬਈ ਟਰੈਕ ਹੁਣ 2 ਮਿੰਟ ਬਈ, ਸਾਨੂੰ ਦੇ ਦਿਓ, ਅਸੀਂ ਅਰਦਾਸ ਕਰਕੇ ਦੌੜ ਦੀ ਸ਼ੁਰੂਆਤ ਕਰਨੀ ਹੈ। ਜਿਹੜੀ ਇੱਕ ਮਿੰਟ ਘੋੜਿਆਂ ਵਾਲੇ ਵੀਰ।
ਇਹਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਹਿੰਦੇ ਹਾਂ। ਆ ਜੀ ਬੁਲਟ ਖੜਾ ਜੀ ਆਪਣੇ ਇੱਧਰ ਇੱਕ ਡੱਬੇ ਦੇ ਵਿੱਚ ਖੜਾ।
ਭਾਜੀ ਬੇਨਤੀ ਹੈ ਵੀ ਹੁਣ ਸਾਨੂੰ 2 ਕੁ ਮਿੰਟ ਦੇ ਦਿਓ, ਆਪਾਂ ਬੂਟੇ ਭਾਈ।
ਸਨ ਪਵਿੱਤਰ ਸਿੰਘ ਜੀ ਤੇਂਗ, ਹਰਜੀਤ ਸਿੰਘ ਜੀ ਢੇਸੀ ਬੱਛੋਵਾਲ, ਪਿੱਤਾ ਰੁੜਕਾ, ਪੰਨੂ ਢੜਵਾੜ, ਬਿੰਦਾ ਫਲਪੋਤਾ, ਬਲਕਾਰ ਸਿੰਘ ਜੀ ਰਹਿਬਰ ਢੀਂਡਸਾ ਪਰਿਵਾਰ ਦਾ ਧੰਨਵਾਦ ਹੈ। ਹਰਕੀਰਤ ਸਿੰਘ ਜੀ ਸਰਹਾਲ ਮੰਡੀ ਤੇ ਚੰਨਾ ਲਿੱਦੜ, ਹਰਵਿੰਦਰ ਸਿੰਘ ਜੀ ਰੁੜਕਾ ਖੁਰਦ ਹੋਣਾਂ ਦਾ, ਨਾ ਸੌਰੀ, ਹਰਵਿੰਦਰ ਸਿੰਘ ਜੀ ਸੋਹਤਾ ਚੱਕ ਦੇ ਸਰਾਜ, ਬਿੰਦੂ ਸੋਹਤਾ ਜੀ ਬੜਾ ਪਿੰਡ, ਪਰਮਜੀਤ ਸਿੰਘ ਜੀ ਢੜਵਾਲ, ਹਰਬੰਸ ਸਿੰਘ ਜੀ ਸੋਹਤਾ ਚੱਕ ਦੇ ਸਰਾਜ, ਇਕਬਾਲ ਸਿੰਘ ਜੀ ਆੜ੍ਹਤੀ ਸਾਹਿਬ ਉਹਨਾਂ ਦਾ, ਲਵਜੀਤ ਸਿੰਘ ਜੀ ਲੱਲੀਆਂ, ਇਹ ਸਾਰੀਆਂ ਸ਼ਖਸੀਅਤਾਂ ਦੇ ਵੱਲੋਂ ਅੱਜ ਦੇ ਇਸ ਖੇਡ ਮੇਲੇ ਨੂੰ ਵੱਡਾ ਯੋਗਦਾਨ ਦਿੱਤਾ ਗਿਆ। ਲਾ ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ, ਅੱਜ ਦੇ ਇਸ ਖੇਡ ਮੇਲੇ ਦੀ ਵੱਡੇ ਪੱਧਰ ਤੇ ਸ਼ੁਰੂਆਤ ਹੋਣ ਲੱਗੀ ਹੈ। ਕੰਬੀ ਸਾਡਾ ਵੀਰ ਕੰਗਾਂ ਵਾਲਾ ਪੁੱਜਾ ਹੋਇਆ, ਨਾਲ ਜਿੰਨੇ ਵੀ ਮਿੱਤਰ ਆਏ ਉਹਨਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਬਹੁਤ ਵੱਡਾ ਸਤਿਕਾਰ ਸਾਰੀਆਂ ਸ਼ਖਸੀਅਤਾਂ ਦਾ ਜਿਨ੍ਹਾਂ ਨੇ ਅੱਜ ਦੇ ਇਸ ਖੇਡ ਮੇਲੇ ਨੂੰ ਵੱਡਾ ਇੱਕ ਯੋਗਦਾਨ ਦਿੱਤਾ। ਸਰਦਾਰ ਸੁਰਜੀਤ ਸਿੰਘ ਜੀ ਸੋਹਤਾ ਕੈਨੇਡਾ ਬੱਲੂਦਿਆਂ ਦੇ ਪਰਿਵਾਰ ਦਾ ਧੰਨਵਾਦ ਹੈ। ਚੱਕ ਸਾਬੂ ਵਾਲੇ ਬਲਵੀਰ ਸਿੰਘ ਜੀ ਸੋਹਤਾ, ਸਾਡੇ ਬੂਟਾ ਸਿੰਘ ਜੀ ਸੋਹਤਾ, ਉਹਨਾਂ ਦੇ ਬਾਪੂ ਜੀ, ਉਹਨਾਂ ਦਾ ਵੱਡਾ ਧੰਨਵਾਦ ਹੈ। ਰਣਵੀਰ ਸਿੰਘ ਜੀ ਰਾਣਾ, ਤੁਮ ਸ਼ਰਨ ਸਿੰਘ ਜੀ ਇਟਲੀ, ਰਕੇਸ਼ ਕੁਮਾਰ ਬੱਬੂ, ਮੇਜਰ ਸਿੰਘ ਜੀ USA, ਬੁੱਧ ਸਿੰਘ ਜੀ ਉਹਨਾਂ ਦਾ, ਗੋਪੀ ਸੋਹਤਾ ਜੀ ਉਹਨਾਂ ਦਾ ਅੱਜ ਦੇ ਇਸ ਖੇਡ ਮੇਲੇ ਨੂੰ ਵੱਡਾ ਯੋਗਦਾਨ, ਆਪਾਂ ਧੰਨਵਾਦ ਆਖਾਂਗੇ।
ਅੱਜ ਦੇ ਮੇਲੇ ਦਾ ਉਦਘਾਟਨ ਹੋ ਗਿਆ ਤੇ ਉਸ ਵਾਹਿਗੁਰੂ ਅੱਗੇ ਅਰਦਾਸ ਬੇਨਤੀਆਂ ਵੀ ਕੀਤੀਆਂ ਗਈਆਂ ਤੇ ਅੱਜ ਦੌੜ ਦੀ ਅਸੀਂ ਸ਼ੁਰੂਆਤ ਕਰਨ ਲੱਗੇ ਹਾਂ ਮਿੱਤਰੋ। ਤੇ ਆਪਾਂ ਸੁਖਜੀਵਨ ਸਿੰਘ ਨਾਰੰਗਵਾਲ, ਘੋੜਾ ਪਵਨ, 1 ਨੰਬਰ ਤੇ ਤਿਆਰੀ ਖਿੱਚ ਕੇ ਆ ਜਾ ਵੀਰ ਮੇਰਿਆ। ਸੁਖਜੀਵਨ ਪਹਿਲਵਾਨ, ਇਹ ਵੀ 3 ਨੰਬਰ ਤੇ ਤਿਆਰੀ ਖਿੱਚ ਕੇ ਰੱਖੋ ਵੀਰ ਮੇਰਿਓ। ਬਾਕੀ ਨਾਲ ਦੀ ਨਾਲ ਤੁਹਾਨੂੰ ਘੋੜਿਆਂ ਵਾਲੇ ਵੀਰਾਂ ਦੇ ਤੇ ਘੋੜਿਆਂ ਦੇ ਨਾਂ ਸਾਂਝੇ ਕਰਾਂਗੇ ਵੀਰ ਮੇਰਿਓ। ਸੁਖ ਸਿੰਘ ਹੋਣਾਂ ਦਾ। ਬਾਈ ਜੀ, ਮੂਹਰੇ ਰਸਤਾ ਕਲੀਅਰ ਕਰ ਦਿਓ ਵੀਰ ਮੇਰੇ, ਘੋੜਾ ਦੇਖਣਾ ਅਸੀਂ ਵੀ। ਬਾਈ ਜੀ, ਉਰਲੀ ਸਾਈਡ ਤੋਂ।
ਭਾਜੀ, ਸਾਰੇ ਵੀਰ ਰਸਤਾ ਕਲੀਅਰ ਕਰ ਦਿਓ।
ਬਾਈ, ਇਧਰੋਂ ਟਾਈਮ ਕੀਪਿੰਗ ਕਰਨੀ ਆ, ਸਾਈਡ ਕਲੀਅਰ ਕਰ।
ਛੋਟੂ, ਮਰ ਕਿਸੇ ਸਾਈਡ ਤੇ ਲੱਗ।
ਸਟੇਜ ਕੋਲੋਂ ਵੀ ਕਲੀਅਰ ਕਰਾ ਦਿਓ ਵੀਰ ਮੇਰੇ ਸਟੇਜ। ਵੱਡੇ ਪ੍ਰਬੰਧ ਨੇ ਮਿੱਤਰੋ ਅੱਜ
ਇੱਕ ਮਿੰਟ ਦੇ ਭਾਜੀ, ਮੰਗੇ ਵੀਰ ਇੱਧਰਲੇ ਪਾਸੇ, ਬੂਟੇ ਭਾਜੀ ਕਰਿਓ। ਧੰਨਵਾਦ ਕੀਤਾ ਜਾ ਰਿਹਾ ਸਾਡੇ ਭਰਾ ਪਵਨ ਬੈਂਸ ਦੁਰਗਾਪੁਰ, ਇਹਨਾਂ ਦੇ ਨਾਲ ਜਿੰਨੇ ਵੀ ਮਿੱਤਰ ਆਏ ਹੋਏ ਆ, ਸਾਰੀ ਮਿੱਤਰ ਮੰਡਲੀ ਦਾ ਵੱਡਾ ਧੰਨਵਾਦ ਕੀਤਾ ਜਾ ਰਿਹਾ ਹੈ।
ਆ ਚੱਲਿਆ ਮਿੱਤਰੋ, ਬਲਜੀਤ ਦੁਰਾਹਾ, ਘੋੜੀ ਸੁੰਦਰੀ।
ਸੁਰਜੀਤ ਸਿੰਘ ਜੀ ਸੰਧੂ ਲੋਹਗੜ੍ਹ, ਜਿਨ੍ਹਾਂ ਵੱਲੋਂ ਅੱਜ ਰੇਵੀਆ ਚਾਲ ਜਿਹੜੇ ਇਹ ਦੌੜ ਚੱਲ ਰਹੀ ਹੈ, ਇਹਨਾਂ ਦੇ ਪਹਿਲੇ 15 ਇਨਾਮ ਇਹਨਾਂ ਪਰਿਵਾਰਾਂ ਵੱਲੋਂ। ਇੱਕ ਵਾਰ ਤਾੜੀਆਂ ਮਾਰ ਦਿਓ ਇਹਨਾਂ ਪਰਿਵਾਰਾਂ ਲਈ, ਜਿਨ੍ਹਾਂ ਨੇ ਇਲਾਕੇ ਦਾ ਬਹੁਤ ਵੱਡਾ ਬੁਲਾਰਾ ਰਿਹਾ। ਉਹਨਾਂ ਦੇ ਸਪੁੱਤਰ ਜੀ ਪੁੱਜੇ ਆ, ਉਹਨਾਂ ਦਾ ਪੋਤਰਾ ਜੀ ਪੁੱਜੇ ਆ ਤੇ 8 ਤਰੀਕ ਲਈ ਸੱਦੇ ਪੱਤਰ ਦਿੰਦੇ ਆ ਤੇ ਵੱਡਾ ਛਿੰਝ ਮੇਲਾ ਸਮੁੱਚੇ ਨਗਰ ਸਮਰਾੜੀ ਦੀ ਧਰਤੀ ਦੇ ਵਿੱਚ ਹੋਣਾ ਹੈ। ਨਾ ਤਾੜੀਆਂ ਮਾਰ ਦਿਓ ਘੋੜੀ ਦੇ ਲਈ।
ਬਿੱਲਾ ਪਹਿਲਵਾਨ ਕੁਲਦੀਪ ਝਨੇਰ ਵਾਲਾ ਸਵਾਰ ਆ, ਗੋਪੀ ਵੈਸ ਦੁਰਗਾਪੁਰੀਆ। ਅੱਪਾ 2 ਮਿੰਟ 4 ਸਕਿੰਟ ਤੇ 78 ਪੁਆਇੰਟ ਦਾ ਸਮਾਂ ਲੱਗਿਆ ਗੋਪੀ ਵੈਸ। ਬਾਈ ਜੀ, ਸਾਡੇ ਪ੍ਰਬੰਧਕ ਸਾਰਾ ਕੁਝ ਲਿਖ ਰਹੇ ਆ, ਬਾਹਰੋਂ ਇੰਟਰਫੇਅਰ ਨਾ ਕਰੋ। ਬਹੁਤ ਸੂਝਵਾਨ ਨੇ ਸਾਡੇ ਕਾਪੀ ਵਾਲੇ ਵੀ, ਬਾਈ ਲਾਡੀ ਵੀਰ, ਬੜੇ ਲੰਬੇ ਸਮੇਂ ਤੋਂ ਇਹਨਾਂ ਦੀ ਇਹ।
ਹੈਲੋ, ਇੱਕ ਮਿੰਟ ਦੇਈਂ ਮੇਰਾ ਭਰਾ। ਭਾਜੀ, ਟਰੈਕ ਖਾਲੀ ਕਰ ਦਿਓ। ਬਲਵੀਰ ਸਿੰਘ ਜੀ ਬੰਨੋ ਦਿਆਂ ਦੇ ਪਰਿਵਾਰ ਦਾ ਬਹੁਤ ਵੱਡਾ ਅਹਿਮ ਰੋਲ ਅੱਜ ਦੇ ਇਸ ਖੇਡ ਮੇਲੇ ਲਈ। ਸਰਦਾਰ ਬੂਟਾ ਸਿੰਘ ਜੀ, ਉਹਨਾਂ ਦੇ ਬਾਪੂ ਜੀ ਪਹੁੰਚੇ ਆ। ਬਲਵੀਰ ਸਿੰਘ ਜੀ, ਉਹਨਾਂ ਨੂੰ ਬੇਨਤੀ ਆ ਵੀ ਜਦੋਂ ਜਾਨਵਰ ਨਿਕਲ ਗਿਆ, ਆ ਜੀ ਆਪਾਂ ਸਟੇਜ ਤੇ ਬੈਠੀਏ।
5 ਨੰਬਰ ਤੇ ਤਿਆਰੀ ਰੱਖਣਾ ਹਰਬੰਸ ਸਿੰਘ ਸਹੋਤਾ, ਸਿਮਰਤ ਪਹਿਲਵਾਨ ਅਬਲੂ ਕੋਟਲੀ, ਘੋੜਾ ਰਾਕਟ, ਉਹ ਆਪਦੀ ਤਿਆਰੀ ਰੱਖੇ ਵੀਰ ਮੇਰਾ।
ਮੁਕੇਸ਼ ਕੁਮਾਰ ਜੀ ਬੱਬੂ, ਮੇਜਰ ਸਿੰਘ ਜੀ USA, ਬੁੱਧ ਸਿੰਘ ਜੀ ਉਹਨਾਂ ਦਾ, ਗੋਪੀ ਸੋਤਾ ਜੀ ਉਹਨਾਂ ਦਾ, ਮੇਰੇ ਨਗਰ ਦੀਆਂ ਸ਼ਖਸੀਅਤਾਂ ਨੇ ਚੱਕ ਸਾਬੂ ਦੀਆਂ, ਜਿਨ੍ਹਾਂ ਦਾ ਅੱਜ ਦੇ ਇਸ ਖੇਡ ਮੇਲੇ ਲਈ ਵੱਡਾ ਯੋਗਦਾਨ ਹੈ। ਭਾਜੀ, ਸਾਈਡ ਤੇ ਹੋ ਜਾਈਏ, ਟਰੈਕ ਤੋਂ ਪਰੇ ਹੋ ਜਾਓ ਮੇਰੇ ਵੀਰ।
ਦੀਪਕ ਸਿੰਘ ਵਿਰਕ ਖੇੜੀ ਕਲਾਂ, ਉਹਨਾਂ ਦਾ ਜਾਨਵਰ ਆਉਂਦਾ। ਹਰਬੰਸ ਸਹੋਤਾ ਸਵਾਰ, ਹਰਬੰਸ ਸਹੋਤਾ, ਸਿਮਰਤ ਪਹਿਲਵਾਨ ਅਬਲੂ ਕੋਟਲੀ, ਘੋੜਾ ਰਾਕਟ। ਆਪਾ ਪਿੱਛੇ ਤਿਆਰੀ ਖਿੱਚ ਕੇ ਰੱਖੇ ਜੱਸਾ ਸਲਾਰ।
ਹਾਂਜੀ, ਗੁਰਵਿੰਦਰ ਮੋਰਾਂ ਵਾਲੀ, ਇਧਰ ਧੰਨਵਾਦ ਕੀਤਾ ਜਾ ਰਿਹਾ ਹੈਪੀ ਮੇਘੋਵਾਲ, ਉਹਨਾਂ ਦੇ ਸਾਰੇ ਮਿੱਤਰਾਂ ਦਾ ਧੰਨਵਾਦ ਜਿਹੜੇ ਪਵਨ ਬੈਂਸ ਦੁਰਗਾਪੁਰ ਦੇ ਨਾਲ ਪਹੁੰਚੇ, ਉਹਨਾਂ ਵੀਰਾਂ ਦਾ ਸਤਿਕਾਰ ਹੈ। ਬੇਨਤੀ ਹੈ ਵੀ ਰਸਤਾ ਕਲੀਅਰ ਕਰ ਦਿਓ ਜੀ, ਜਾਨਵਰ ਆ ਗਿਆ ਭਾਜੀ, ਹੋ ਜਾਓ ਥੋੜਾ ਥੋੜਾ ਪਿੱਛੇ।
ਅੱਪ 2:40:40 ਦਾ ਸਮਾਂ ਮਿੱਤਰੋ, 2 ਮਿੰਟ 40 ਆ ਘੋੜੀਆਂ ਦੇ ਖੇਤਰ 'ਚ। ਫਰੀਦਕੋਟ ਦੇ ਮੇਲੇ ਤੋਂ ਦੂਜਾ ਨੰਬਰ ਪ੍ਰਾਪਤ ਕੀਤਾ ਸੀ ਤੇ ਉਸ ਤੋਂ ਬਾਅਦ ਉਸੇ ਇਲਾਕੇ ਦੇ ਵਿੱਚ ਸਾਦਿਕ ਦੇ ਵਿੱਚ ਮੇਲਾ ਹੋਇਆ ਨੇੜੇ, ਉੱਥੇ ਫਸਟ ਪ੍ਰਾਈਜ਼ ਵੀ ਕੀਤਾ। ਅੱਜ ਫੇਰ ਮਿੱਤਰੋ ਉਹਨਾਂ ਦੀ ਬਦੌਲਤ ਮੇਲਾ ਹੋ ਰਿਹਾ। ਤੋਰੋ ਜੀ ਤੋਰੋ।
ਇਹ ਝਨੇਰ ਵਾਲਿਆਂ ਦੀ ਚੱਲੀ ਆ ਉਡਾਨ। ਉਡਾਨ ਮਿੱਤਰੋ, ਕੁਲਦੀਪ ਆੜਤੀਆ ਝਨੇਰ। ਸਨੀ ਸਲਾਰ ਘੋੜਾ ਅਜੂਬਾ ਤਿਆਰੀ ਖਿੱਚ ਕੇ ਰੱਖੇ ਮਿੱਤਰੋ ਤੋਂ ਬਾਅਦ। ਸਨੀ ਸਲਾਰ ਘੋੜਾ ਅਜੂਬਾ, ਸਨੀ ਸਲਾਰ ਘੋੜਾ ਅਜੂਬਾ।
ਯੋਗਦਾਨ ਪਾਇਆ, ਧੰਨਵਾਦ ਕੀਤਾ ਜਾ ਰਿਹਾ ਕੱਲੀ ਕੱਲੀ ਸ਼ਖਸੀਅਤ ਹੈ। ਔਰ ਸਾਡੇ ਦਰਮਿਆਨ ਹਿਰਦੇਜੀਤ ਸਿੰਘ ਜੀ ਲਗੇਰੀ, ਉਹਨਾਂ ਦੇ ਨਗਰ ਦੀਆਂ ਸ਼ਖਸੀਅਤਾਂ। ਬਹੁਤ ਬਹੁਤ ਧੰਨਵਾਦ ਸਰਦਾਰ ਸੋਹਣ ਸਿੰਘ ਜੀ ਲਗੇਰੀ, ਨਾਲ ਸੋਮਾ ਲਗੇਰੀ, ਨਾਲ ਜਿੰਨੇ ਵੀ ਮਿੱਤਰ ਆਏ ਉਹਨਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਸਰਦਾਰ
ਚੱਲਿਆ ਮਿੱਤਰੋ।
ਅੱਜ ਦੇ ਟਾਈਮ 'ਚ ਆ ਘੋੜੇ ਦਾ ਦੌਰ ਚੱਲਦਾ, ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਮਨਜੀਤ ਸਿੰਘ ਜੀ ਸਾਬਰੀ, ਉਹਨਾਂ ਦਾ ਸਾਰੇ ਪਰਿਵਾਰ ਦਾ ਬਹੁਤ ਵੱਡਾ ਧੰਨਵਾਦ ਜਿਨ੍ਹਾਂ ਦਾ ਅੱਜ ਦੇ ਇਸ ਖੇਡ ਮੇਲੇ ਨੂੰ ਵੱਡਾ ਯੋਗਦਾਨ।
ਖੇਡ ਕਰਾਉਣੀ ਸੀ।
ਬੇਨਤੀ ਹੈ ਵੀ ਸਾਡੇ ਪਿੱਤੇ ਬਾਈ, ਸਾਰੇ ਵੀਰਾਂ ਨੂੰ ਸਾਈਡ ਤੇ ਕਰਦੀ ਮੇਰਾ ਭਰਾ, ਬਹੁਤ ਵੱਡਾ ਪਿਆਰ ਤੁਸੀਂ ਪੁੱਜਦਾ ਕੀਤਾ ਹੈ। ਮਿਹਰਬਾਨੀ ਕਰਕੇ ਰਸਤਾ ਆਪਾਂ ਕਲੀਅਰ ਰੱਖੀਏ, ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਕਿਉਂਕਿ ਜਾਨਵਰ ਜਿਹੜੇ ਆ ਕਈ ਵਾਰੀ ਡਰ ਜਾਂਦਾ। ਇਸ ਕਰਕੇ ਬੇਨਤੀ ਹੈ ਸਾਡੇ ਭਰਾ ਬਿਲਕੁਲ ਪਿਆਰ ਸਲੂਕ ਅਦਬ ਨਾਲ ਜਿੱਥੇ ਜਿੱਥੇ ਬੈਠੇ ਆਪਾਂ ਬੈਠੇ ਰਹੀਏ। ਫਿਰ ਤੋਂ ਸਾਡੇ ਨਿਰਮਲ ਸਿੰਘ ਜੀ ਰਾਜਪੁਰਾ ਯੂਕੇ, ਹਿਰਦੇਜੀਤ ਸਿੰਘ ਜੀ ਲਗੇਰੀ, ਸੁਰਜੀਤ ਸਿੰਘ ਜੀ ਸਰਪੰਚ ਸਾਹਿਬ ਲੱਲੀਆਂ, ਗੁਰਪਾਲ ਸਿੰਘ ਜੀ ਅਪਰਾ ਸੈਨਟਰੀ ਸਟੋਰ ਵਾਲੇ, ਬੂਟਾ ਸਿੰਘ ਜੀ ਚੱਕ ਸਾਬੂ, ਬਿੰਦਾ ਢਿੱਲੋਂ, ਪਿੰਦਾ ਢਿੱਲੋਂ ਮੁਕੰਦਪੁਰ, ਬਾਬਾ ਮਨਜੀਤ ਸਿੰਘ ਜੀ ਸਾਬਰੀ ਲਿੱਦੜਾਂ ਵਾਲੇ, ਉਥੇ ਦਲਜੀਤ ਸਿੰਘ ਜੀ ਲਿੱਦੜ, ਪਵਨ ਬੈਂਸ ਦੁਰਗਾਪੁਰ, ਇਹਨਾਂ ਦੇ ਸਾਰੇ ਮਿੱਤਰਾਂ ਦਾ ਧੰਨਵਾਦ। ਬੱਬੂ ਧਨੇ ਭੱਟ ਯੂਕੇ ਵਾਲੇ ਪਹੁੰਚੇ ਆ।
ਬਾਈ ਜੀ ਸਾਈਡ ਤੇ ਹੋ ਜਾਓ ਵੀਰ ਮੇਰੇ, ਸਾਈਡ ਤੇ ਹੋ ਜਾਓ।
ਪਵਿੱਤਰ ਸਿੰਘ ਜੀ ਤੇਂਗ, ਹਰਜੀਤ ਸਿੰਘ ਜੀ ਢੇਸੀ ਬੱਛੋਵਾਲ, ਪੀਤਾ ਰੁੜਕਾ, ਹਰਕੀਰਤ ਸਿੰਘ ਜੀ ਸਰਾਲ ਮੁੰਡੀ, ਚੰਨਾ ਲਿੱਦੜਾਂ ਵਾਲਾ ਪਹੁੰਚਿਆ ਹੋਇਆ ਹੈ। ਸੋਹਣ ਸਿੰਘ ਜੀ ਲਗੇਰੀ, ਸੋਨੀ ਲਗੇਰੀ, ਸਾਰੇ ਮਿੱਤਰ ਜਿਹੜੇ ਅੱਜ ਦੇ ਇਸ ਖੇਡ ਮੇਲੇ 'ਚ ਪਹੁੰਚੇ ਉਹਨਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਉਧਰ ਤਰਜੀਤ ਸਿੰਘ ਜੀ ਕੈਨੇਡਾ ਚੱਕ ਸਾਬੂ, ਬਲਵੀਰ ਸਿੰਘ ਜੀ ਸੋਤਾਈ ਬੰਨੂ ਦੇ ਪਰਿਵਾਰ ਦਾ ਵੱਡਾ ਅਹਿਮ ਰੋਲ ਹੈ। ਰਣਵੀਰ ਸਿੰਘ ਜੀ ਰਾਣਾ ਯੂਕੇ, ਤੁਮਸ਼ਰਨ ਸਿੰਘ ਜੀ ਇਟਲੀ, ਰਕੇਸ਼ ਕੁਮਾਰ ਜੀ ਬੱਬੂ, ਮੇਜਰ ਸਿੰਘ ਜੀ USA, ਬੁੱਧ ਸਿੰਘ ਜੀ ਉਹਨਾਂ ਦਾ ਨਾਲ ਗੋਪੀ ਭਾਜੀ ਉਹਨਾਂ ਦਾ ਧੰਨਵਾਦ ਹੈ।
ਹੈਪੀ ਜੱਜ ਦਵਰਜੀ ਜੱਸੀ ਝਨੇਰ ਸਵਾਰ ਵੀ ਉੱਤੇ ਝਨੇਰ ਵਾਲਾ ਮਿੱਤਰੋ ਜੱਸੀ ਆ। ਇਹ ਹੈਪੀ ਜੱਜ ਦਵਰਜੀ ਘੋੜਾ ਚਬਰਾ ਮਿੱਤਰੋ, ਇਹ ਬੜੇ ਲੰਬੇ ਸਮੇਂ ਤੋਂ ਇਸ ਘੋੜੀਆਂ ਦੇ ਖੇਤਰ ਤੇ ਰਾਜ ਕਰ ਰਿਹਾ। ਵਾਹਿਗੁਰੂ ਚੜ੍ਹ ਉਹਨਾਂ ਦਾ ਜਾਨਵਰ ਆਉਂਦਾ ਮਿੱਤਰੋ, ਬਹੁਤ ਹੀ ਵਧੀਆ ਭੱਜ ਕਰਦਾ ਆਉਂਦਾ ਜੱਸੀ ਸਵਾਰ।
ਭਾਈ ਥੋੜਾ ਥੋੜਾ ਪਿੱਛੇ ਹੋ ਜਾਈਏ।
ਸੁਰਜੀਤ ਸਿੰਘ ਸਰਪੰਚ ਮਜਨੂ ਰਾਜਾ ਤਿਆਰੀ ਰੱਖਣੇ ਤੋਂ ਬਾਅਦ। ਮੀਰੀ ਪੀਰੀ ਕਲੱਬ ਬੂਟਾ ਸਿੰਘ ਉਹਨਾਂ ਦਾ ਜਾਨਵਰ ਚੱਲਿਆ ਬੁਲਟ ਰਾਜਾ ਮਿੱਤਰੋ, ਕਰਨ ਨੂਰਪੁਰ ਚੱਠਾ, ਗੋਲਡੀ ਨੂਰਪੁਰ ਚੱਠਾ ਯੂਕੇ ਉਹਨਾਂ ਦਾ ਜਾਨਵਰ ਚੱਲਿਆ। ਚੱਲਿਆ ਉੱਤੇ ਗੁੱਡੂ ਸਵਾਰ ਮਿੱਤਰੋ, ਗੁੱਡੂ ਕਰ ਰਿਹਾ ਬੁਲਟ ਰਾਜੇ ਦੀ ਸਵਾਰੀ, ਕਰਨ ਨੂਰਪੁਰ ਚੱਠਾ, ਗੋਲਡੀ ਨੂਰਪੁਰ ਚੱਠਾ, ਮੀਰੀ ਪੀਰੀ।
ਹਾਂਜੀ, ਸੋਨੀ ਲਗੇਰੀ ਜੀ ਉਹਨਾਂ ਦਾ ਧੰਨਵਾਦ, ਅੱਜ ਦੇ ਇਸ ਖੇਡ ਮੇਲੇ ਲਈ ਵੱਡਾ ਯੋਗਦਾਨ ਹੈ।
ਬਈ ਲੰਗਰ ਦੀ ਫਿਰ ਤੋਂ ਬੇਨਤੀ ਸਾਡੇ ਪ੍ਰਬੰਧਕਾਂ ਵੱਲੋਂ, ਜਿਹੜੇ ਭਰਾਵਾਂ ਨੇ ਹਜੇ ਤੱਕ ਲੰਗਰ ਨਹੀਂ ਛਕਿਆ, ਮਿਹਰਬਾਨੀ ਕਰਕੇ ਜਾ ਕੇ ਲੰਗਰ ਛਕ ਲੈਣ। ਜਿਹੜੇ ਸੜਕ ਵਾਲੇ ਪਾਸਿਓਂ ਆਪਾਂ ਆਉਂਦੇ ਆ, ਰਾਹ ਦੇ ਵਿੱਚ ਇੱਕ ਟਰਾਲੀ ਤੇ ਟਰੈਕਟਰ ਦੇ ਜਿਹੜਾ ਲੰਗਰ ਲੈ ਕੇ ਸਾਡੇ ਨਗਰ ਦੀਆਂ ਸ਼ਖਸੀਅਤਾਂ ਪੁੱਜੀਆਂ ਨੇ, ਉਹਨਾਂ ਭਰਾਵਾਂ ਵੱਲੋਂ ਬੇਨਤੀ ਹੈ।
ਕਰਨ ਨੂਰਪੁਰ ਚੱਠਾ, ਗੋਲਡੀ ਨੂਰਪੁਰ ਚੱਠਾ ਯੂਕੇ, ਸਮਾਂ 2 ਮਿੰਟ। ਚੱਲ ਬਈ। ਮਨੂ ਸੇਖੋਂ ਸ਼ਹਿਜ਼ਾਦਾ ਘੋੜਾ ਦੌੜਨ ਲਈ ਗਿਆਗਾ। ਸ਼ਹਿਜ਼ਾਦਾ ਨਹੀਂ ਹੁੰਦੇ ਆ, ਪਰ ਤੁਸੀਂ ਆਪਣਾ ਬਚਾਅ ਆਪ ਕਰਨਾ।
ਸਲੋ ਹੈ।
ਅਪ 2 ਮਿੰਟ 14 ਸਕਿੰਟ ਤੇ 28 ਪੁਆਇੰਟ ਦਾ ਸਮਾਂ ਲੱਗਿਆ ਮਨੂ ਸੇਖੋਂ। ਸਿਮਰਾ ਝੁੰਦਾ, ਸਿਮਰਾ ਝੁੰਦਾ ਬਡਾਰ ਘੋੜਾ, ਬਡਾਰ ਘੋੜਾ ਚੱਲਿਆ ਸਿਮਰਾ ਝੁੰਦਾ।
ਇਧਰਲੇ ਪਾਸੇ ਬਾਈ ਟਰੈਕ ਫ੍ਰੀ ਕਰ ਦਈਏ ਮੇਰੇ ਵੀਰ, ਟਰੈਕ ਕਲੀਅਰ ਕਰ ਦਈਏ, ਜਾਨਵਰ ਆ ਗਿਆ ਵਾਪਸ।
ਅਬਦੁਲ ਖਾਨ ਤਿਆਰੀ ਰੱਖੇ ਮਿੱਤਰੋ, ਗੁਰਦਾਸਪੁਰ ਅਬਦੁਲ ਖਾਨ। ਘੋੜਾ ਪੱਖੀ ਅਬਦੁਲ ਖਾਨ ਗੁਰਦਾਸਪੁਰ ਤੇ ਤਿਆਰੀ ਰੱਖਣ। ਅਬਦੁਲ ਖਾਨ ਘੋੜਾ ਪੱਖੀ ਦੌੜਨ ਲਈ ਗਿਆ ਤੇ ਨਾਲ ਹੀ ਤਿਆਰੀ ਰੱਖੇ ਦੀਪਕ ਗੁਰਦਾਸਪੁਰ ਘੋੜਾ ਸੂਰਮਾ। ਜੇ ਚੇਂਜ ਕਰਨਾ ਤਾਂ ਵੀਰ ਮੇਰੇ ਹੁਣ ਦੱਸ ਦਿਓ, ਚੇਂਜ ਤਾਂ ਨਹੀਂ ਕਰਨਾ। ਇਹ ਚੱਲਿਆ ਮਜਨੂ ਰਾਜਾ ਸਰਜੀਤ ਸਿੰਘ ਸਰਪੰਚ ਲੱਲੀਆਂ, ਕਰਨ ਨੂਰਪੁਰ ਚੱਠਾ।
ਮਿੱਤਰਾਂ ਨੂੰ ਬੇਨਤੀ ਹੈ, ਤੁਹਾਡਾ ਧੰਨਵਾਦ ਹੈ ਜਿਹੜੇ ਅੱਜ ਦੇ ਇਸ ਖੇਡ ਮੇਲੇ 'ਚ ਪੁੱਜੇ ਸ਼ੌਕੀਨਾਂ ਦਾ ਵੱਡਾ ਸਤਿਕਾਰ ਹੈ।
2 ਮਿੰਟ 13 ਸਕਿੰਟ 28 ਮਿੰਟ ਦਾ ਸਮਾਂ, 2 ਮਿੰਟ 13 ਸਕਿੰਟ 28 ਮਿੰਟ ਦਾ ਸਮਾਂ। ਚੱਲ ਬਈ। ਇਹ ਜੱਸਾ ਸਲਾਰ ਵਾਲਾ ਵੀ, ਜੱਸਾ ਸਲਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹੈਗੇ ਆਂ ਅਪਰੇ, ਜਿੱਥੇ ਘੋੜਿਆਂ ਦੀਆਂ ਦੌੜਾਂ ਹੋ ਰਹੀਆਂ ਦੇ ਸਹਿਯੋਗ ਦੇ ਨਾਲ ਜਿਹੜੀਆਂ ਅੱਜ ਇੱਥੇ ਦੌੜਾਂ ਹੋ ਰਹੀਆਂ। ਅਸੀਂ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਹਨਾਂ ਨੂੰ ਵਧਾਈ ਦਿੰਦੇ ਹਾਂ ਜਿਹੜੇ ਆਰਗੇਨਾਈਜ਼ਰ ਆ, ਜਿਨ੍ਹਾਂ ਨੇ ਪੁਰਾਣੇ ਸੱਭਿਆਚਾਰ ਨੂੰ ਆਪਣੇ ਨੂੰ ਜਿਉਂਦਾ ਰੱਖਣ ਦੇ ਲਈ ਇਹ ਦੌੜਾਂ ਕਰਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਪਹੁੰਚੇ ਹਾਂ, ਅਪਰਾ ਵਿਖੇ ਘੋੜਿਆਂ ਦੀ ਦੌੜ ਹੋ ਰਹੀ ਹੈ ਤੇ ਮੈਨੂੰ ਬਹੁਤ ਵਧੀਆ ਲੱਗਾ। ਉਮੀਦ ਕਰਦੇ ਹਾਂ ਕਿ ਅੱਗੇ ਇਸ ਆਪਣੇ ਦੌੜਾਂ ਨੂੰ ਚਾਲੂ ਰੱਖਣਗੇ। ਬਹੁਤ ਬਹੁਤ ਧੰਨਵਾਦ।
ਚੱਲ ਚੱਲ ਤੋਰ ਘੋੜੀ। ਹੁਣ ਬਾਹਰ ਆ ਗਾ ਓਏ। ਕੋਈ ਪੁਲਿਸ ਵਾਲਾ ਨਹੀਂ ਪਤਾ, ਪੁਲਿਸ ਵਾਲਾ।
ਚੱਲ ਭੈਣ ਦੇ ਯਾਰ। ਨਕਾਬ ਵਾਲਾ ਬੰਦਾ ਕਿੱਥੇ ਆ? ਆ ਫੜ ਯਾਰ। ਸਾਰੇ ਵੀਰ ਆ ਜਾਣ। ਭਰਾਵਾਂ ਨੂੰ ਬੇਨਤੀ ਹੈ ਵੀ ਮਾਨ ਤੇ ਸਨਮਾਨ ਸਾਡੇ ਪ੍ਰਬੰਧਕਾਂ ਵੱਲੋਂ ਦਿੱਤਾ ਜਾ ਰਿਹਾ ਹੈ। ਅੱਜ ਦੇ 15 ਪ੍ਰਾਈਜ਼ ਨੇ ਪਹਿਲੇ। ਸਾਰੇ ਨੇ ਇਹਨਾਂ ਭਰਾਵਾਂ ਦਾ ਧੰਨਵਾਦ ਹੈ। ਇੱਕ ਅਪਰੇ ਵਾਲਾ, ਇੱਕ ਨਗਰ ਵਾਲਾ, ਇਲਾਕੇ ਦੀਆਂ ਸ਼ਖਸੀਅਤਾਂ ਦਾ ਧੰਨਵਾਦ ਹੈ। ਅੱਜ ਮੇਰੇ ਵੀਰ ਹਾਂਜੀ, ਰੇਵੀਆ ਚਾਲ ਵਾਲੇ ਭਰਾਵਾਂ ਨੇ ਜੇ ਇਨਾਮ ਲੈਣਾ, ਠੀਕ ਹੈ, ਨਹੀਂ ਤਾਂ ਫਿਰ ਫਾਈਨਲ ਤੋਂ ਬਾਅਦ ਦਿੱਤੇ ਜਾਣੇ ਸਾਰੇ ਇਨਾਮ।
ਵੀਰ ਬਾਈ ਲਾਡੀ ਇੱਧਰ ਆਇਆ ਤਾਂ ਭੇਜ ਦੇ ਜਰੂਰ ਇੱਧਰ ਨੂੰ।
ਲਾਡੀ ਚੱਲ ਬਈ। ਦਾ ਪ੍ਰਾਈਜ਼ ਕਿਉਂਕਿ ਆ ਜਾ ਨਾਲ, ਸਾਡਾ ਘਰ ਦਾ ਮੇਲਾ, ਆ ਜਾ ਗੋਪੀ ਸੋਧਾ ਜੀ, ਸਾਰੇ ਵੀਰ ਨਾਲ ਆ ਜੀਏ। ਇਹ 15 ਪੈਨ ਟੰਗਿਆ, ਕੀ ਗੱਲ ਪਟਵਾਰੀ ਲੱਗ ਗਿਆ ਆ ਦੇਖ।
ਅੱਜ ਦੇ ਮੇਲੇ ਦੀ ਤਿਆਰੀ ਆ ਜੀ।
ਭਾਜੀ ਨਾਲੇ ਪਰੇ ਨੂੰ ਕਰ ਲਾਂ ਅੰਗਰੇਜ਼ ਸਿਆਂ।
ਬਸ ਇੱਥੇ ਸਾਈਡ ਨੂੰ ਰੱਖੀ
ਬਈ ਰਸਤਾ ਕਲੀਅਰ ਕਰ ਦਿਓ ਮੇਰੇ ਵੀਰ, ਟਰੈਕ ਖਾਲੀ ਕਰ ਦਿਓ।
ਬਾਈ ਫੰਦੀ ਤੇ ਨਾ ਆਓ ਯਾਰ, ਬਾਰ-ਬਾਰ ਬੇਨਤੀਆਂ ਕਰਦੇ ਆ, ਕਿਸੇ ਦੇ ਜਾਨਵਰ ਦਾ ਕੋਈ ਨੁਕਸਾਨ ਨਾ ਹੋ ਜੇ, ਕਿਰਪਾ ਕਰਕੇ ਸਾਈਡ ਤੇ ਰਹੋ।
ਧੰਨਵਾਦ ਬਾਈ, ਸਾਈਡ ਤੇ ਹੋ ਜੇ ਸਾਰੇ ਵੀਰ। ਜਾਨਵਰ ਫੇਰ ਕਦੇ ਅਰਜਨ ਦੇ ਤੀਰ ਵਾਂਗੂ ਭੱਜਿਆ ਹੁੰਦਾ ਹੈ। ਬਈ ਘੋੜੇ ਦਾ ਨਾਮ ਦੱਸੀਏ।
ਸੈਮੀ ਜਲੰਧਰ।
ਇਹ ਸਾਡਾ ਸ਼ੇਰੂ ਆ ਗੁੱਜਰਾਂ ਦਾ। ਬਾਪੂ ਸਾਈਡ ਤੇ ਹੋ ਜਾ, ਜਾਨਵਰ ਬੜਾ ਤੇਜ਼ ਹੈ।
ਨਾ ਪਹਿਲੀ ਖਤਮ ਹੋ ਗਈ, ਹੁਣ ਨਹੀਂ ਆ ਰਿਹਾ ਕੋਈ।
ਬਹੁਤ ਬਹੁਤ ਧੰਨਵਾਦ ਬਾਈ, ਟਰੈਕ ਖਾਲੀ ਕਰ ਦਿਓ ਮੇਰੇ ਵੀਰ, ਟਰੈਕ। ਸਰਪੰਚ ਸਾਹਿਬ ਰਸਤਾ ਕਲੀਅਰ ਕਰ ਦਿਓ, ਜਾਨਵਰ ਫੇਰ ਆ ਗਿਆ ਜੀ।
ਘੋੜੀ ਬਿੱਲੋ ਆਉਂਦੀ ਹੈ ਮਿੱਤਰੋ, ਸਾਬੀ USA Kulveer ਕੁੱਕੜ ਪਿੰਡ, ਘੋੜੀ ਬਿੱਲੋ ਆ ਰਹੀ ਹੈ ਮਿੱਤਰੋ। ਘੋੜੀ ਪੂਜਾ ਸਖਰਾਜ ਘਟਾਰੋਂ, ਘੋੜੀ ਪੂਜਾ ਆ ਰਹੀ ਹੈ ਮਿੱਤਰੋ, ਸਖਰਾਜ ਘਟਾਰੋਂ।
ਹੋ ਜਾਓ ਭਾਜੀ ਪਾਸੇ। ਵਾਹ ਜੀ ਵਾਹ, ਬਹੁਤ ਵਧੀਆ ਜਾਨਵਰ, ਵਧੀਆ ਭੱਜ ਕੇ ਆ ਰਿਹਾ ਹੈ। ਕਾਫੀ ਸਪੀਡ ਦੇ ਵਿੱਚ ਮੇਰੇ ਵੀ, ਥੋੜਾ ਥੋੜਾ ਪਿੱਛੇ ਹੋ ਜਾਈਏ ਆਪਾਂ ਸਾਰੇ ਵੀਰ।
ਉੱਚਾ ਨੀਵਾਂ ਟਰੈਕ ਆ, ਫਰਕ ਪੈਂਦਾ ਉੱਥੇ।
ਪੈ ਜਾਂਦਾ, ਪੈ ਜਾਂਦਾ ਸਪੀਡ ਤੋਂ ਫਰਕ ਪੈ। ਉਹ ਘੁੰਮਦੀ ਆਉਂਦੀ ਪੁੱਤ।
ਜਸਵੰਤ ਲਾਲ ਗੋਸਲ, ਘੋੜੀ ਡਾਇਮੰਡ ਆਉਂਦੀ ਆ ਮਿੱਤਰੋ, ਜਸਵੰਤ ਲਾਲ ਗੋਸਲ। ਬਾਈ ਜੀ, ਸਾਈਡ ਤੇ ਨੂੰ ਹੋ ਜਾਓ। ਇਹ ਬਾਈ ਸਪਾਰ ਦਾ ਮੇਲਾ ਬਣਾ ਛੱਡਿਆ ਇਹਨਾਂ ਨੇ, ਖੇਡ ਨਹੀਂ ਹੈਗੀ। ਸਮਝਦੇ ਨਹੀਂ ਯਾਰ, ਕਿਆ ਕਿ ਅੰਗਰੇਜ਼ੀ ਚ ਬੋਲਦਾ ਇੱਥੇ, ਬਾਰ-ਬਾਰ ਪੰਜਾਬੀ ਚ ਕਹਿ ਰਿਹਾ, ਰਸਤਾ ਕਲੀਅਰ ਕਰ ਦਿਓ, ਰਸਤਾ ਕਲੀਅਰ ਕਰ ਦਿਓ।
ਨਾਲ ਜਿਵੇਂ 8 ਤਰੀਕ ਨੂੰ ਸਮਰਾਗੀ ਦਾ ਖੇਡ ਮੇਲਾ ਛਿੰਝ ਮੇਲਾ ਹੋਣਾ ਔਰ ਸਾਡੇ ਭਰਾ ਨੂੰ ਅਵਤਾਰ ਸਿੰਘ ਭੋਲਾ ਜੀ ਉਹਨਾਂ ਵੱਲੋਂ ਤੇ ਰਕੇਸ਼ ਕੁਮਾਰ।